ਤੇ ਦੋਸਤੋ, ਚਲਾਕੀਆਂ ਨਹੀਂ ਆਈਆਂ ਮੈਨੂੰ, ਮੈਨੂੰ ਕਦੀ ਵੀ ਚਲਾਕੀ ਤੋਂ ਕੰਮ ਲੈਣਾ ਨਹੀਂ ਆਇਆ, ਕਿਉਂਕਿ ਸਿਆਣੇ ਕਹਿੰਦੇ ਆ ਚੁਸਤ ਹੋਣਾ ਤੁਹਾਡਾ ਹੱਕ ਆ ਤੇ ਚਲਾਕ ਹੋਣਾ ਬੇਈਮਾਨੀ ਹੁੰਦਾ, ਤੇ ਕੁਦਰਤ ਚਲਾਕੀ ਨੂੰ ਕਦੀ ਵੀ ਨਹੀਂ ਮਾਫ। ਬਾਰ-ਬਾਰ ਮੇਰੇ ਜਿਹੜੇ ਦਰਵਾਜ਼ਾ ਖੜਕ ਰਿਹਾ ਸੀ ਅੰਦਰੋਂ, ਇਹ ਖੜਕ ਰਿਹਾ ਸੀ ਕਿ ਮੈਂ ਉਹਨਾਂ ਬੰਦਿਆਂ ਦੀ ਗੱਲ ਕਰਾਂ ਕਿ ਜਿਹੜੇ ਤੁਹਾਨੂੰ ਦੁੱਖ ਦਿੰਦੇ ਆ, ਸਾਨੂੰ ਸਗੋਂ ਉਹਨਾਂ ਦਾ ਧੰਨਵਾਦ ਕਰਨਾ ਚਾਹੀਦਾ।
ਚੜ੍ਹਦੀ ਸਵੇਰ ਦਾ ਇੰਜੋਏ ਕਰਦਾ ਹੈ।
ਇਹ ਆ ਭਾਜੀ ਮੇਰੇ ਦੋਸਤ ਨੌਕਿਆਂ ਤੋਂ, ਇਹ ਆਪਦਾ ਕਰਮ ਕਰਦੇ ਡਰਾਈਵਰਾਂ ਦੇ ਬੱਸ ਦੇ, ਤੇ ਬੱਚਿਆਂ ਦੀ ਵੇਖ ਲਓ ਕਿੱਡਾ ਵੱਡਾ ਭਾਰ ਹੁੰਦਾ ਇਹਨਾਂ ਦੇ।
ਹਾਂ, ਹੋਰ ਠੀਕ ਠਾਕ ਹੈ।
ਬਸ ਹੋਰ ਠੀਕ ਠਾਕ। ਪੰਨੂ ਸਾਹਿਬ ਦਾ ਕੀ ਹਾਲ ਆ? ਜੇ ਸਾਨੂੰ ਰੋਡ ਇੱਕੇ ਤਰ੍ਹਾਂ ਦਾ ਮਿਲ ਜੂਗਾ ਨਾ, ਇੱਕੇ ਤਰ੍ਹਾਂ ਦਾ ਰਸਤਾ ਮਿਲ ਜੂਗਾ, ਤੇ ਫੇਰ ਸਫ਼ਰ ਦਾ ਕੋਈ ਮਜ਼ਾ ਨਹੀਂ। ਇਸ ਸਫ਼ਰ ਦੇ ਉੱਤੇ ਸਾਨੂੰ ਕੱਚੀ ਸੜਕ, ਪੱਕੀ ਸੜਕ, ਟੁੱਟੇ ਟੋਏ, ਨਦੀਆਂ, ਨਾਲੇ ਸਭ ਕੁਝ ਮਿਲੂਗਾ ਨਾ।
ਤੁਹਾਨੂੰ ਕਈ ਵਾਰੀ
ਕਈ ਲੋਕ ਮੈਂ ਤੜਫਦੇ ਵੇਖੇ ਔਲਾਦ ਲਈ, ਤੇ ਕਈ ਮੈਂ ਉਹ ਲੋਕ ਵੇਖੇ ਜਿਨ੍ਹਾਂ ਦੇ ਘਰਾਂ 'ਚ ਦਸ ਦਸ ਜਵਾਕ ਆ। ਗੱਲ ਇਹ ਆ ਕਿ ਕੁਦਰਤ ਤੁਹਾਨੂੰ ਅਹਿਸਾਸ ਕਰਾਉਂਦੀ ਹਰ ਚੀਜ਼ ਦਾ। ਤੇ
ਸਤਿ ਸ੍ਰੀ ਅਕਾਲ ਦੋਸਤੋ।
ਮੈਂ ਤੁਹਾਡਾ ਆਪਣਾ ਕੀਰਤ ਪ੍ਰਤਾਪ ਪੰਨੂ, ਤੇ ਸਵੇਰ ਦਾ ਖੂਬਸੂਰਤ ਨਜ਼ਾਰਾ। ਮੈਂ ਬੈਠਾ ਆਪਣੇ ਟਿਕਾਣੇ ਤੇ, ਸਾਨੂੰ ਨਹਿਰ ਵਾਲੇ ਪੁਲ ਤੇ ਬੁਲਾ ਕੇ ਤੇ ਆ ਬਾਈ ਕਿੱਥੇ ਰਹਿ ਗਿਆ। ਤੇ ਕੁਝ ਗਾਣੇ ਵੇਖ ਲਓ ਦੋਸਤੋ, ਇਸ ਤਰ੍ਹਾਂ ਦੇ ਹੁੰਦੇ ਆ ਕਿ ਆਂਦੇ ਜਾ ਤੇਰੀ ਉਮਰ ਲੋਕ ਗੀਤ ਜਿੱਡੀ ਹੋਵੇ। ਇਹ ਗੀਤ ਜਿਹੜਾ ਸੀ ਇਹ ਪਾਕਿਸਤਾਨ ਦੇ ਸ਼ਾਇਰ ਸੀ, ਉਹਨਾਂ ਨੇ ਲਿਖਿਆ ਸੀ। ਤੇ ਇਸ ਗੀਤ ਦੀ ਉਮਰ ਜਿਹੜੀ ਆ ਮੇਰੇ ਖਿਆਲ ਜਦੋਂ ਤੱਕ ਨਹਿਰ ਦਾ ਪੁਲ ਕਿਸੇ ਨੂੰ ਯਾਦ ਆਉਂਦਾ ਰਹੂ ਤੇ ਗਾਣੇ ਦੇ ਬੋਲ ਵੀ ਯਾਦ ਆਉਂਦੇ ਰਹਿਣਗੇ। ਖੈਰ ਦੋਸਤੋ, ਆਪਾਂ ਕਰਦੇ ਹਾਂ ਗੱਲਬਾਤ, ਤੇ ਧੰਨਵਾਦ ਕਰਿਆ ਕਰੋ ਉਹਨਾਂ ਲੋਕਾਂ ਦਾ ਜਿਹੜੇ ਤੁਹਾਨੂੰ ਦੁੱਖ ਦਿੰਦੇ ਆ, ਤੁਹਾਡੀ ਪਿੱਠ ਪਿੱਛੇ ਤੁਹਾਡੇ ਦੁਸ਼ਮਣ ਬਣਦੇ ਆ ਜਾਂ ਤੁਹਾਡੀਆਂ ਇੱਧਰੋਂ ਇੱਧਰ ਲਾਉਂਦੇ ਆ। ਤੇ ਜਿੱਥੇ ਤੁਸੀਂ ਕੰਮ ਕਰਦੇ ਹੁੰਦੇ ਜੇ, ਜਿਹੜਾ ਤੁਹਾਡਾ ਸਰਕਲ ਹੁੰਦਾ ਉਹਦੇ ਵਿੱਚ ਜ਼ਹਿਰ ਘੋਲਦੇ ਆ, ਕਿਉਂਕਿ ਦੁੱਧ ਵੀ ਓਨਾ ਚਿਰ ਘਿਓ ਨਹੀਂ ਬਣਦਾ ਜਿੰਨਾ ਚਿਰ ਇਹਦੇ ਵਿੱਚ ਛਿੱਟ ਫਟਕੜੀ ਦੀ ਜਾਂ ਨਿੰਬੂ ਦੀ ਨਹੀਂ ਪੈਂਦੀ। ਉਹ ਪਾੜਦਾ ਤੇ ਫੇਰ ਹੀ ਕਿਸੇ ਕੰਮ ਆਉਂਦਾ। ਕੁਦਰਤ ਨੇ ਹਮੇਸ਼ਾ ਹੀ ਸਾਡੇ ਕਰਮਾਂ 'ਚ ਜੇ ਸੁੱਖ ਰੱਖਿਆ ਨਾ, ਤੇ ਫਿਰ ਸਾਡੀ ਜ਼ਿੰਦਗੀ ਨਹੀਂ ਚੱਲ ਸਕਦੀ। ਜਿੰਨਾ ਚਿਰ ਸਾਨੂੰ ਦਰਦ ਨਹੀਂ ਮਿਲਦਾ, ਓਨਾ ਚਿਰ ਸਾਨੂੰ ਦਵਾ ਵੀ ਨਹੀਂ ਮਿਲਦੀ।
ਕਿਉਂਕਿ ਜਿਹੜਾ ਅਸੀਂ ਆ ਫਰਜ਼ ਕਰੋ ਰੋਟੀ ਪਾਣੀ ਖਾਂਦੇ ਆ ਜਾਂ ਅਸੀਂ ਜੋ ਵੀ ਚੀਜ਼ ਖਾਂਦੇ ਆ, ਇਹਦਾ ਬੀਜ ਜਦੋਂ ਧਰਤੀ ਦੀ ਹਿੱਕ 'ਚ ਜਾਣਾ ਤੇ ਧਰਤੀ ਦੀ ਹਿੱਕ ਪਾੜ ਕੇ ਹੀ ਉਹਦੇ ਅੰਦਰ ਜਾਣਾ ਵਾ, ਤੇ ਫਿਰ ਇਹਨੇ ਗਹਿਰੇ ਹਨੇਰੇ 'ਚ ਜਾਣਾ ਬੀਜ ਨੇ, ਇਹਦਾ ਵੀ ਇੱਕ ਵਾਰੀ ਤੇ ਦਮ ਘੁੱਟਿਆ ਜਾਂਦਾ, ਪਰ ਇਹ ਫਿਰ ਇੱਕ ਆਸ ਬਣ ਕੇ, ਇੱਕ ਜੀਵਨ ਬਣ ਕੇ, ਇੱਕ ਜ਼ਿੰਦਗੀ ਬਣ ਕੇ ਫਿਰ ਧਰਤੀ ਦੀ ਹਿੱਕ 'ਚ ਜੜ੍ਹ ਲਾ ਕੇ ਇਹ ਧੜਕਦਾ। ਇਹ ਗੱਲ ਸ਼ਾਇਦ ਮੈਂ ਅੱਗੇ ਵੀ ਤੁਹਾਡੇ ਨਾਲ ਵਿਚਾਰ ਦੀ ਸਾਂਝ ਕੀਤੀ ਸੀ। ਅੱਜ ਮੈਂ ਇਹੋ ਹੀ ਗੱਲ ਕਰਨ ਦਾ ਮੇਰਾ ਮੂਡ ਸੀ ਵੀ ਮੈਨੂੰ ਜਦੋਂ ਮੈਂ ਸਾਈਕਲਿੰਗ ਕਰ ਰਿਹਾ ਸੀ ਤੇ ਮੈਂ ਸਾਈਕਲ ਦੇ ਉੱਤੇ ਚੱਲ ਰਿਹਾ ਸੀ ਤੇ ਬਾਰ-ਬਾਰ ਮੇਰੇ ਜਿਹੜੇ ਦਰਵਾਜ਼ਾ ਖੜਕ ਰਿਹਾ ਸੀ ਅੰਦਰੋਂ, ਇਹ ਖੜਕ ਰਿਹਾ ਸੀ ਕਿ ਮੈਂ ਉਹਨਾਂ ਬੰਦਿਆਂ ਦੀ ਗੱਲ ਕਰਾਂ ਕਿ ਜਿਹੜੇ ਤੁਹਾਨੂੰ ਦੁੱਖ ਦਿੰਦੇ ਆ, ਸਾਨੂੰ ਸਗੋਂ ਉਹਨਾਂ ਦਾ ਧੰਨਵਾਦ ਕਰਨਾ ਚਾਹੀਦਾ। ਤੇ ਇੱਕ ਵਾਰੀ ਮੇਰਾ ਦੋਸਤ ਆ ਤੇ ਅੱਜ ਕੱਲ੍ਹ ਉਹ ਮਤਲਬ ਕਾਮਯਾਬ ਆ ਬਿਲਕੁਲ। ਕਦੀ ਉਹ ਪਿੰਡਾਂ ਦੀਆਂ ਗਲੀਆਂ ਦੇ ਵਿੱਚ ਫਿਰਦਾ ਹੁੰਦਾ ਸੀ ਤੇ ਕੋਈ ਕੰਮ ਨਹੀਂ ਹੁੰਦਾ, ਉਹਨੇ ਤਰਲੇ ਮਾਰਦੇ ਫਿਰਨਾ ਵੀ ਮੈਨੂੰ ਕੋਈ ਕੰਮ ਦੇ ਦਿਓ। ਤੇ ਹਾਲਾਤ ਇਸ ਤਰ੍ਹਾਂ ਦੇ ਬਣੇ। ਹੋਰ ਭਾਜੀ ਕੀ ਹਾਲ, ਠੀਕ ਠਾਕ?
ਆ ਚੜ ਚੜ੍ਹਦੀ ਸਵੇਰ ਦਾ ਇੰਜੋਏ ਕਰਦਾ ਹੈ।
ਇਹ ਆ ਭਾਜੀ ਮੇਰੇ ਦੋਸਤ ਨੌਕਿਆਂ ਤੋਂ, ਇਹ ਆਪਦਾ ਕਰਮ ਕਰਦੇ ਡਰਾਈਵਰਾਂ ਦੇ ਬੱਸ ਦੇ, ਤੇ ਬੱਚਿਆਂ ਦੀ ਵੇਖ ਲਓ ਕਿੱਡਾ ਵੱਡਾ ਭਾਰ ਹੁੰਦਾ ਇਹਨਾਂ ਦੇ।
ਹਾਂ, ਹੋਰ ਠੀਕ ਠਾਕ ਹੈ।
ਬਸ ਹੋਰ ਠੀਕ ਠਾਕ? ਪੰਨੂ ਸਾਹਿਬ ਦਾ ਕੀ ਹਾਲ ਆ? ਹੈਂ ਵਧੀਆ ਨੇ? ਅੱਛਾ ਅੱਛਾ। ਤੇ ਦੋਸਤੋ ਮੈਂ ਗੱਲ ਕਰ ਰਿਹਾ ਸੀ ਵੀ ਇੱਕ ਟਾਈਮ ਆਇਆ ਉਹਦੇ ਫਾਦਰ ਸਾਹਿਬ ਨੇ ਉਹਨੂੰ ਘਰੋਂ ਕੱਢਤਾ ਤੇ ਫਿਰ ਉਹ ਬੰਦਾ ਲੁਧਿਆਣੇ ਚਲੇ ਗਿਆ, ਠੋਕਰਾਂ ਠਾਕਰਾਂ ਖਾ ਕੇ ਉਹ ਜ਼ਿੰਦਗੀ 'ਚ ਕਾਮਯਾਬ ਹੋ ਗਿਆ। ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਵੀ ਕੀ ਗੱਲ ਹੋ ਗਈ, ਰਾਤ ਰੋਣ ਲੱਗ ਪਿਆ, ਮੇਰੇ ਫਾਦਰ ਸਾਹਿਬ ਨੇ ਮੇਰੇ ਨਾਲ ਇਸ ਤਰ੍ਹਾਂ ਕੀਤਾ, ਮੇਰੇ ਨਾਲ ਇਸ ਤਰ੍ਹਾਂ ਕੀਤਾ। ਤੇ ਮੈਂ ਉਹਨੂੰ ਬੁੱਕਲ 'ਚ ਲੈ ਕੇ ਕਿਹਾ, ਮੈਂ ਕਿਹਾ ਤੇਰੇ ਫਾਦਰ ਸਾਹਿਬ ਦੀ ਕੋਈ ਫੋਟੋ ਹੈਗੀ ਆ, ਉਹਦਾ ਕੀ ਕਰਨੀ? ਮੈਂ ਕਿਹਾ ਵੱਡੀ ਕਰਾ ਕੇ ਲਿਆਈਏ ਤੇ ਕੰਧ ਤੇ ਲਾਈਏ ਸਾਹਮਣੇ ਤੇ। ਆਂਦਾ ਕਿਉਂ? ਮੈਂ ਕਿਹਾ ਜੇ ਤੈਨੂੰ ਕਿੱਕ ਨਾ ਨਾ ਕਰਦੇ ਤੇ ਅੱਜ ਤੂੰ ਆ ਲੁਧਿਆਣੇ ਦੇ ਵਿੱਚ ਐਡਾ ਵਧੀਆ ਘਰ ਤੇ ਐਡੀ ਵਧੀਆ ਜੀਵਨ ਜਿਹੜਾ ਤੂੰ ਜੀਣ ਡਿਆ, ਤੇ ਇਹ ਮਿਹਨਤ ਆ, ਇਹ ਤੂੰ ਨਹੀਂ ਕਰਨੀ। ਤੇ ਮੈਂ ਕਿਹਾ ਕਿਤੇ ਇਹਦੇ ਪਿੱਛੇ ਤੇਰੇ ਫਾਦਰ ਸਾਹਿਬ ਦਾ ਹੀ ਹੱਥ ਆ। ਮੈਂ ਕਿਹਾ ਹੁਣ ਵੀ ਤੈਨੂੰ ਗਾਲਾਂ ਕੱਢਦੇ ਆ ਉਹ, ਜਾਂ ਤੈਨੂੰ ਪਹਿਲੋਂ ਵਾਲਾ ਵਿਹਾਰ ਕਰਦੇ ਆ ਜਦੋਂ ਤੂੰ ਗਲੀਆਂ 'ਚ ਫਿਰਦਾ ਨਾ ਪਿੰਡਾਂ? ਆਂਦਾ ਬਿਲਕੁਲ ਨਹੀਂ। ਤੇ ਮੈਂ ਫੇਰ ਮੈਂ ਕਿਹਾ ਮਸਲਾ ਇਹ ਸੀ ਕਿ ਉਹਨਾਂ ਨੂੰ ਦੁੱਖ ਹੁੰਦਾ ਸੀ। ਹੁਣ ਦੋਸਤੋ ਇਹ ਵੀ ਕੁਦਰਤ ਨੇ ਹਰ ਚੀਜ਼ ਦੀ ਰਹੱਸ ਰੱਖੇ ਆ। ਕੀ ਲੋੜ ਆ ਕੁਦਰਤ ਨੂੰ ਜੇ ਗੁਲਾਬ ਦਾ ਐਡਾ ਸੋਹਣਾ ਫੁੱਲ ਪੈਦਾ ਕੀਤਾ ਤੇ ਉਹਦੇ ਮੁੱਢ ਨਾਲ ਕੰਡੇ ਪੈਦਾ ਕਰ ਦਵੇ। ਉਹ ਕੰਡੇ ਪੈਦਾ ਕਰਨ ਦਾ ਰਾਜ ਇਹੀ ਆ ਕਿ ਫੁੱਲ ਨੂੰ ਵੀ ਇਹ ਅਹਿਸਾਸ ਰਵੇ ਇਹ ਤੋਂ ਥੋੜ੍ਹਾ ਜਿਹਾ ਥਾਂ ਬੜਾ ਕੁਝ ਆ, ਤੇ ਫੁੱਲ ਦੀ ਉਹ ਕੰਡੇ ਸ਼ਾਇਦ ਹਿਫਾਜ਼ਤ ਵੀ ਕਰਦੇ ਹੋਣ। ਇਹਦਾ ਰਹੱਸ ਰਮਜ ਕੁਦਰਤ ਹੀ ਜਾਣਦੀ ਆ ਵੀ ਉਹਦੇ ਕੀ ਰੰਗ ਨੇ, ਉਹਦੇ ਕੀ ਰਾਜ ਨੇ। ਪਰ ਜਿਹੜੀ ਆਪਾਂ ਗੱਲ ਸ਼ੁਰੂ ਕੀਤੀ ਸੀ ਉਹ ਇਹੋ ਸੀ ਵੀ ਅਸੀਂ ਛੋਟੀਆਂ ਛੋਟੀਆਂ ਗੱਲਾਂ ਤੋਂ ਘਬਰਾ ਜਾਂਦੇ, ਕੁਦਰਤ ਨੂੰ ਦੋਸ਼ ਦੇਣ ਲੱਗ ਜਾਂਦੇ ਆ। ਤੇ ਫਿਰ ਅਸੀਂ ਕਹਿੰਦੇ ਵੀ ਮੇਰੇ ਆਹ ਮੈਂ ਇੰਨੇ ਪਾਠ ਕੀਤੇ ਸੀ, ਮੈਂ ਇੰਨੇ ਦਿਨ ਗੁਰਦੁਆਰੇ ਗਿਆ ਸੀ, ਮੈਂ ਆਹ ਗਾਉਂਦਾ ਸੀ, ਇਸ ਬਾਬੇ ਕੋਲ ਮੱਥੇ ਟੇਕੇ ਸੀ, ਪਰ ਮੇਰਾ ਜਿਹੜਾ ਆਹ ਮਸਲਾ ਹੱਲ ਨਹੀਂ ਹੋਇਆ ਤੇ ਮੈਂ ਉਹਨੂੰ ਮੈਂ ਨਹੀਂ ਰੱਬ ਨੂੰ ਮੰਨਣਾ। ਮੈਂ ਕਈ ਵਾਰੀ ਮੜੀਆਂ ਦੇ ਵਿੱਚ ਲੋਕਾਂ ਨੂੰ ਰੋਂਦਿਆਂ ਸਿਵਿਆਂ ਦੇ ਵਿੱਚ ਵੇਖਿਆ ਕਿ ਰੱਬਾ ਤੂੰ ਕੀ ਕਰਤਾ, ਮੈਂ ਤੇ ਇੰਨੇ ਪਾਠ ਕੀਤੇ ਸੀ, ਆਹ ਹੁਣ ਫਲਾਨ ਹੋ ਗਿਆ, ਮੇਰੀ ਦਾਦੀ ਕਿਉਂ ਮਰ ਗਈ, ਮੇਰੀ ਮਾਂ ਕਿਉਂ ਮਰ ਗਿਆ, ਮੇਰਾ ਪਿਓ ਕਿਉਂ ਮਰ ਗਿਆ। ਤੇ ਦੋਸਤੋ, ਚਲਾਕੀਆਂ ਨਹੀਂ ਆਈਆਂ ਮੈਨੂੰ, ਮੈਨੂੰ ਕਦੀ ਵੀ ਚਲਾਕੀ ਤੋਂ ਕੰਮ ਲੈਣਾ ਨਹੀਂ ਆਇਆ, ਕਿਉਂਕਿ ਸਿਆਣੇ ਕਹਿੰਦੇ ਆ ਚੁਸਤ ਹੋਣਾ ਤੁਹਾਡਾ ਹੱਕ ਆ ਤੇ ਚਲਾਕ ਹੋਣਾ ਬੇਈਮਾਨੀ ਹੁੰਦਾ, ਤੇ ਕੁਦਰਤ ਚਲਾਕੀ ਨੂੰ ਕਦੀ ਵੀ ਨਹੀਂ ਮਾਫ ਕਰਦੀ। ਚਲੋ ਦੋਸਤੋ, ਇਹ ਤੇ ਗੱਲ ਅਲੱਗ ਆ ਨਾ ਵੀ ਕੁਦਰਤ ਨੇ ਕੀ ਕਰਨਾ ਕੀ ਨਹੀਂ ਕਰਨਾ। ਕੁਦਰਤ ਦੇ ਆਪਣੇ ਅਸੂਲ ਆ, ਉਹ ਡਾਢੇ ਆ। ਇਹ ਸ਼ਾਇਦ ਕੁਦਰਤ ਦੀ ਰਿਸ਼ਵਤ ਆ, ਜਦੋਂ ਕਿ ਬੰਦਗੀ ਤੇ ਤੁਹਾਡੀ ਰੂਹ ਦਾ ਖੁਰਾਕ ਆ, ਤੁਹਾਡੀ ਰੂਹ ਦੀ ਸਫਾਈ ਆ। ਇਹ ਤੇ ਤੁਸੀਂ ਕਿਸੇ ਮਕਸਦ ਵਾਸਤੇ ਨਿਰਸਵਾਰਥ ਕਰੋਗੇ ਤੇ ਫਿਰ ਇਹ ਇਹ ਪੂਰਨ ਪੈਂਦੀ ਆ, ਕਿਉਂਕਿ ਜਿਹੜੇ ਸ਼ਬਦ ਗੁਰੂ ਨਾਨਕ ਸਾਹਿਬ ਨੇ ਸਾਨੂੰ ਦਿੱਤੇ ਆ, ਗੁਰੂ ਸਾਹਿਬ ਨੇ ਇਕੱਠੇ ਕਰਕੇ ਸਾਨੂੰ ਗੁਰਬਾਣੀ ਦਿੱਤੀ ਆ, ਉਹਦਾ ਆਸ਼ਾ ਤੇ ਬਹੁਤ ਵੱਡਾ ਆਸ਼ਾਵਾਦੀ ਸਿਧਾਂਤ ਆ ਉਸ ਸਾਡੇ ਕੋਲ। ਫਿਰ ਉਹਨਾਂ ਨੇ ਇਹ ਵੀ ਕਿਹਾ ਕਿ ਜੋ ਮੁਝ ਕੋ ਮਿਲਬੋ ਚਾਹੇ ਖੋਜ ਸ਼ਬਦ ਮੇਲੇ। ਅਸੀਂ ਸ਼ਬਦ ਤੋਂ ਬੜੇ ਦੂਰ ਆ। ਚਲੋ ਇਹ ਮੇਰਾ ਵਿਸ਼ਾ ਨਹੀਂ, ਇਹ ਗੱਲ ਕਦੇ ਫਿਰ ਕਰਾਂਗੇ ਕਿਸੇ ਹੋਰ ਵਿਸ਼ੇ ਤੇ, ਕਿਸੇ ਹੋਰ ਮੌਕੇ ਤੇ। ਤੇ ਦੋਸਤੋ, ਜੇ ਸਾਨੂੰ ਰੋਡ ਇੱਕੇ ਤਰ੍ਹਾਂ ਦਾ ਮਿਲ ਜੂਗਾ ਨਾ, ਇੱਕੇ ਤਰ੍ਹਾਂ ਦਾ ਰਸਤਾ ਮਿਲ ਜੂਗਾ, ਤੇ ਫਿਰ ਸਫ਼ਰ ਦਾ ਕੋਈ ਮਜ਼ਾ ਨਹੀਂ। ਇਸ ਸਫ਼ਰ ਦੇ ਉੱਤੇ ਸਾਨੂੰ ਕੱਚੀ ਸੜਕ, ਪੱਕੀ ਸੜਕ, ਟੁੱਟੇ ਟੋਏ, ਨਦੀਆਂ, ਨਾਲੇ ਸਭ ਕੁਝ ਮਿਲੂਗਾ ਨਾ, ਤੇ ਫਿਰ ਸਾਨੂੰ ਸਫ਼ਰ ਦਾ ਅਹਿਸਾਸ ਹੋਊਗਾ ਕਿ ਹਰ ਚੀਜ਼ ਜਿਹੜੀ ਹੁੰਦੀ ਉਹ ਇੰਨੀ ਆਸਾਨ ਨਹੀਂ ਹੁੰਦੀ। ਇੱਕ ਖਿਡਾਰੀ ਆ ਨਾ, ਇੱਕ ਪਹਿਲਵਾਨ ਆ, ਤੇ ਉਹਨੂੰ ਤੁਸੀਂ ਕੁਸ਼ਤੀ ਕਰਦੇ ਵੇਖਦੇ ਜੇ, ਉਹਦੇ ਪੱਟਾਂ ਦੀਆਂ ਮਛਲੀਆਂ ਵੇਖਦੇ ਜੇ, ਉਹਦੇ ਡੌਲੇ ਵੇਖਦੇ ਜੇ, ਉਹਦਾ ਸਰੀਰ ਵੇਖਦੇ ਜੇ ਲਿਸ਼ ਲਿਸ਼ ਕਰਦਾ, ਉਹਦੇ ਪਿੱਛੇ ਉਹਨੇ ਆਪਦੀਆਂ ਨੀਂਦਾਂ ਖਰਾਬ ਕੀਤੀਆਂ ਹੁੰਦੀਆਂ। ਤੜਕੇ ਤੋਂ ਤਿੰਨ, ਰਾਤ ਤੋਂ ਦੋ ਵਜੇ ਤੋਂ ਉੱਠ ਕੇ ਦਿਨ ਦੇ ਦਸ ਦਸ ਵਜੇ ਤੱਕ ਲਗਾਤਾਰ ਐਕਸਰਸਾਈਜ਼ ਕਰਦੇ ਆ, ਤੇ ਕੁਇੰਟਲਾਂ ਨਾਲ ਘਿਓ ਖਾ ਕੇ। ਤੇ ਕਿਉਂਕਿ ਮੈਂ ਆਪ ਭਲਵਾਨੀ ਤੇ ਨਹੀਂ ਕੀਤੀ, ਪਰ ਭਲਵਾਨਾਂ ਜਿੰਨਾ ਜ਼ੋਰ ਕਰਦਾ ਰਿਹਾ। ਸਵੇਰੇ ਚਾਰ ਵਜੇ ਉੱਠ ਕੇ ਤਿੰਨ ਤਿੰਨ ਹਜ਼ਾਰ ਬੈਠਕ ਮਾਰਨੀ, ਕੋਈ ਖਾਲਾ ਜੀ ਦਾ ਵਾੜਾ ਨਹੀਂ ਹੁੰਦਾ। ਦੁੱਖ ਦੇ ਕੇ ਫਿਰ ਸਰੀਰ ਜਿਹੜੇ ਆ ਉਹ ਬਣਦੇ ਆ। ਤੇ ਜੇ ਕੋਈ ਆਖੇ ਵੀ ਇਹਦੇ ਪੱਟ ਫੁਲਾਈ ਫਿਰਦਾ, ਇਹਦੇ ਫਲਾਣ ਹੋ ਗਿਆ, ਜੇ ਹੋ ਗਿਆ, ਇਸ ਤਰ੍ਹਾਂ ਕਦੀ ਵੀ ਨਹੀਂ ਹੁੰਦਾ। ਤੁਸੀਂ ਜੇ ਤੁਹਾਡੀ 'ਚ ਜਾਨ ਹੈਗੀ ਤਾਂ ਤੁਸੀਂ ਵੀ ਬਣਾ ਸਕਦੇ ਜੇ, ਪਰ ਇੱਕ ਵਾਰੀ ਕਸ਼ਟ ਸਹਿਣਾ ਪਊ ਹਰ ਚੀਜ਼ ਦਾ। ਜਿੰਨਾ ਚਿਰ ਅਸੀਂ ਜਿਹੜੀ ਮਾਂ ਵੀ ਹੈ ਨਾ, ਉਹ ਵੀ ਜਦੋਂ ਪ੍ਰਸੂਤ ਪੀੜਾਂ ਚੋਂ ਲੰਘਦੀ ਆ ਤੇ ਤੁਸੀਂ ਉਹਦਾ ਹਸ਼ਰ ਵੇਖਿਓ ਬੱਚੇ ਨੂੰ ਜਨਮ ਦਿੰਦਿਆਂ ਕੀ ਹੁੰਦਾ। ਪਰ ਉਹ ਜਦੋਂ ਬੱਚੇ ਦੀ ਪਹਿਲੀ ਕਿਲਕਾਰੀ ਸੁਣਦੀ ਆ ਤੇ ਉਹਦੇ ਸਾਰੇ ਦਰਦ, ਸਭ ਪੀੜਾਂ ਉਹਨੂੰ ਜਾਂਦੀਆਂ ਭੁੱਲ।
ਤੇ ਬੱਚੇ ਦਾ ਮੂੰਹ ਚੁੰਮ ਕੇ, ਬੱਚੇ ਦਾ ਚਿਹਰਾ ਵੇਖ ਕੇ ਉਹ ਇੱਕਦਮ ਸ਼ਾਂਤ ਹੋ ਜਾਂਦੀ ਆ, ਕਿਉਂਕਿ ਉਹਨੂੰ ਕੁਦਰਤ ਨੇ ਉਸ ਪੀੜ ਤੋਂ ਬਾਅਦ ਇੱਕ ਸੁੱਖ ਦੇਣਾ ਹੁੰਦਾ। ਇਸ ਤਰ੍ਹਾਂ ਹੀ ਸਾਡੀ ਹਰ ਪੀੜ ਦੇ ਪਿੱਛੇ ਕੁਦਰਤ ਨੇ ਇੱਕ ਆਪਣਾ ਜਿਹੜਾ ਵਾ ਸਾਡਾ ਸੁੱਖ ਦੀ ਰਾਹ ਰੱਖੀ ਆ। ਤੇ ਜਿੰਨੇ ਵੀ ਗਹਿਰੇ ਦੁੱਖ ਹੁੰਦੇ ਆ, ਉਹਨਾਂ ਤੋਂ ਬਾਅਦ ਸੁੱਖ ਹੁੰਦਾ। ਤੇ ਜਦੋਂ ਅਸੀਂ ਕਿਸੇ ਨੂੰ ਵੀ ਇੰਤਜ਼ਾਰ ਕਰਦੇ ਆ ਨਾ ਲੰਮੀ ਕਿਸੇ ਚੀਜ਼ ਵਾਸਤੇ ਤੜਪਦੇ ਆ, ਤੇ ਫਿਰ ਉਸ ਚੀਜ਼ ਦੀ ਸਾਨੂੰ ਕਦਰ ਹੁੰਦੀ ਆ। ਜਿਹੜੀ ਸਾਨੂੰ ਚੀਜ਼ ਉਸ ਤਰ੍ਹਾਂ ਹੀ ਮਿਲ ਜਾਂਦੀ ਨਾ ਬਿਨਾਂ ਮਿਹਨਤ ਕੀਤਿਆਂ, ਉਹ ਮਿੱਟੀ ਹੋ ਜਾਂਦੀ ਸਾਡੇ ਵਾਸਤੇ। ਇਸ ਕਰਕੇ ਕੁਦਰਤ ਅਹਿਸਾਸ ਕਰਾਉਂਦੀ ਤੁਹਾਨੂੰ ਹਰ ਉਸ ਚੀਜ਼ ਦਾ, ਉਸ ਦੀ ਚੀਜ਼ ਦੀ ਕੀਮਤ ਦਾ। ਤੇ ਫਿਰ ਤੁਹਾਨੂੰ ਕਈ ਵਾਰੀ ਕਈ ਲੋਕ ਮੈਂ ਤੜਫਦੇ ਵੇਖੇ ਔਲਾਦ ਲਈ, ਤੇ ਕਈ ਮੈਂ ਉਹ ਲੋਕ ਵੇਖੇ ਜਿਨ੍ਹਾਂ ਦੇ ਘਰਾਂ 'ਚ ਦਸ ਦਸ ਜਵਾਕ ਆ। ਗੱਲ ਇਹ ਆ ਕਿ ਕੁਦਰਤ ਤੁਹਾਨੂੰ ਅਹਿਸਾਸ ਕਰਾਉਂਦੀ ਹਰ ਚੀਜ਼ ਦਾ, ਤੇ ਉਹਦੀ ਪ੍ਰਮਾਤਮਾ ਦੀ ਤੇ ਅਸੀਂ ਕੀ ਗੱਲ ਕਰਨੀ ਆ, ਕੁਦਰਤ ਦੀ ਕੀ ਗੱਲ ਕਰਨੀ, ਜਿਹਦੇ ਬਾਰੇ ਗੁਰੂ ਸਾਹਿਬਾਂ ਲਿਖਿਆ ਕਿ ਬਿਨ ਬੋਲਿਆ ਹੀ ਸਭ ਕੁਝ ਜਾਣਦਾ। ਜਿਹਨੇ ਸਾਨੂੰ ਪੈਦਾ ਕੀਤਾ ਉਹਦੇ ਤੇ ਅਸੀਂ ਕਦੀ ਸ਼ਰੀਕ ਹੋ ਹੀ ਨਹੀਂ ਸਕਦੇ। ਕੋਈ ਕਹਿੰਦਾ ਉਹਨੂੰ ਮੈਂ ਮੰਨਦਾ, ਕੋਈ ਕਹਿੰਦਾ ਨਹੀਂ ਮੰਨਦਾ, ਇਹਨਾਂ ਗੱਲਾਂ ਨਾਲ ਕੋਈ ਫਰਕ ਪੈਂਦਾ ਹੀ ਨਹੀਂ। ਤੁਹਾਡੇ ਮੰਨਣ ਜਾਂ ਨਾ ਮੰਨਣ ਨਾਲ ਕੁਦਰਤ ਨੂੰ ਕੀ ਫਰਕ ਪੈਂਦਾ, ਉਹ ਤੇ ਇੰਨੀ ਵਿਆਪਕ ਆ। ਤੇ ਬਾਕੀ ਦੋਸਤੋ, ਅੱਜ ਦੀ ਗੱਲਬਾਤ ਲੰਮੀ ਨਾ ਹੋ ਜੇ, ਆਪਾਂ ਇੱਥੇ ਹੀ ਖਤਮ ਕਰਦਾ ਮੈਂ। ਤੇ ਮੇਰੇ ਕਹਿਣ ਦਾ ਮਕਸਦ ਇਹ ਸੀ ਕਿ ਸਾਨੂੰ ਕੋਈ ਵੀ ਦੁੱਖ ਦਰਦ ਮਿਲਦਾ ਤੇ ਉਹਦਾ ਜਿਹੜਾ ਰਹੱਸ ਜਿਹੜਾ ਉਹ ਕੁਦਰਤ ਜਾਣਦੀ ਹੁੰਦੀ ਆ, ਕਿਉਂਕਿ ਬਿਨ ਮਿਹਨਤ ਦੇ, ਬਿਨ ਦੁੱਖ ਦੇ ਕੋਈ ਸੁੱਖ ਨਹੀਂ ਮਿਲਦਾ, ਬਿਨ ਮਿਹਨਤ ਦੇ ਕੋਈ ਕਾਮਯਾਬੀ ਨਹੀਂ ਮਿਲਦੀ। ਗੱਲ ਮੇਰੀ ਇਹੋ ਹੀ ਸੀ, ਇੰਨੀ ਮੈਂ ਕਰਨੀ ਸੀ ਤੇ ਮੈਂ ਕਰਤੀ। ਹੋ ਸਕਦਾ ਮੇਰੇ ਸ਼ਬਦ ਤੁਹਾਡੀ ਪਕੜ ਦੇ ਵਿੱਚ ਆਏ ਹੋਣ। ਕੱਲ੍ਹ ਫੇਰ ਕਿਸੇ ਨਵੇਂ ਵਿਸ਼ੇ ਨਾਲ ਕੋਈ ਗੱਲ ਕਰਾਂਗੇ। ਅੱਜ ਦੀ ਮੈਂ ਆਪਣਾ ਬਲੌਗ ਇੱਥੇ ਬੰਦ ਕਰਦਾ। ਮੇਰੇ ਵੱਲੋਂ ਜਿੱਥੇ ਵੀ ਦੇਸ਼ ਵਿਦੇਸ਼ 'ਚ ਚੜ੍ਹਦੇ ਲਹਿੰਦੇ ਪੰਜਾਬ 'ਚ ਤੁਸੀਂ ਵਸਦੇ ਜੇ, ਦੇਸ਼ ਦੁਨੀਆ 'ਚ ਕਿਤੇ ਵੀ ਵਸਦੇ ਜੇ, ਮੈਨੂੰ ਵੇਂਹਦੇ ਜੇ, ਮੇਰੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤਾਂ ਕਿ ਮੈਂ ਤੁਹਾਡੇ ਨਾਲ ਹੋਰ ਕੋਈ ਨਵੀਂ ਸਾਂਝ ਪਾ ਸਕਾਂ। ਮੈਂ ਤੁਹਾਡਾ ਆਪਣਾ ਕੀਰਤ ਪ੍ਰਤਾਪ ਪੰਨੂ। ਖੁਸ਼ ਰਹੋ, ਆਬਾਦ ਰਹੋ, ਜਿੰਦਾਬਾਦ ਰਹੋ।